ਬੜਾ ਮਨ ਖੁਸ਼ ਹੋਇਆ, ਸਿੱਧੀਆਂ ਸੈਟੀਸਫਾਈ ਗੱਲਾਂ ਜੀ, ਕੋਈ ਪਰਦੇ ਵਾਲੀ ਗੱਲ ਨਹੀਂ। ਬਾਈ ਉਹਨਾਂ ਦਾ ਕੰਮ ਚੱਲਦਾ ਵਾ, ਪ੍ਰਮਾਤਮਾ ਚੱਲਦਾ ਰੱਖੇ। ਬਾਈ ਬਾਈ ਆ ਬਿੱਕਰ ਬਾਈ, ਹੁਣ ਕਿਹੜੇ ਕਬੂਤਰ ਆਪਣੇ ਦਰਸ਼ਨ ਕਰਾਉਣ ਰਹਿ ਗਏ? ਇਹਦੇ ਵੀ ਆਪਣੇ ਰਕਬੇ ਵਾਲੇ ਦੇ ਹੋ ਗਏ, ਇਹਦੇ ਵੀ ਹੋ ਗਏ, ਜਿਹੜੇ ਤੁਹਾਡੇ ਕੋਲੇ ਅਸਲੀ ਖਜ਼ਾਨਾ ਵਾ। ਇਹ ਦੋਨੇ ਇੱਕੋ ਜਿਹੇ, ਇਹ ਵੀ ਰੱਤੇ ਹੀ ਆ।
ਹਾਂ, ਇਹ ਰੱਤੇ। ਉਹ ਕਬੂਤਰ ਆਪਣਾ ਸਹਿਜਰੇ ਟੀਵੀ ਵਾਲਾ ਜੀ, ਜਿਹਨੇ ਆ ਟੀਵੀ ਜਿੱਤਿਆ ਸੀ, ਜਿਹਦੀ ਬਾਹਲੀ ਡਿਮਾਂਡ ਆ ਤਕਰੀਬਨ ਸਾਰੇ ਹਰੇਕ ਜੀਤ ਕੋ ਵੀ ਰਹਿ ਕੇ ਡਬਈ ਵਾਲੇ ਬੱਚੇ ਕੱਢ ਕੇ ਆਏ ਇਹ।
ਅੱਛਾ।
ਉਹ ਵੀ ਕਹਿੰਦੇ ਸੀ ਐਤਕੀ ਰੱਤਾ ਲੈਣ ਆਏ ਨੇ ਉਹ, ਤੇ ਕਹਿੰਦਾ ਬਾਈ ਆ ਵੀ ਦੇ ਦੇ।
ਹਾਂ।
ਮੈਂ ਕਿਹਾ ਵੀ ਦੋਨੋਂ ਚ ਇੱਕ ਜਿਹੜਾ ਮਰਜ਼ੀ ਲੈ ਜਾ।
ਅੱਛਾ।
ਆਹ ਕਬੂਤਰ ਜੀ ਉਹ।
ਇਹ ਇਹਦੇ ਜੇ, ਅਹ, ਮੰਨ ਲਓ ਇਹ ਕਮਜ਼ੋਰ ਆ ਥੋੜਾ ਜਿਹਾ।
ਇਹ ਉਮਰ ਵੱਧ ਹੋ ਗਈ ਇਹਦੀ।
ਅੱਛਾ।
ਇੱਕ ਇਹਨੂੰ ਡੀਵਰਮਿੰਗ ਕਰਕੇ ਹਟਿਆ ਤੇ ਬੁਢਾਪਾ ਦੀ ਦਵਾਈ ਸਾਰਿਆਂ ਨੂੰ ਲਾਈ, ਹੁਣ ਜੋੜੇ ਮੇਲਾਂਗੇ ਨਾ, ਉਹਦੇ ਕਰਕੇ ਥੋੜੇ ਲਿੱਸੇ ਨੇ ਕਬੂਤਰ।
ਹਾਂ। ਅੱਛਾ, ਇਹ ਇਹ ਬਾਜੀਆਂ ਜਿੱਤਿਆ ਹੋਇਆ?
ਹਾਂਜੀ ਹਾਂ, ਇਹ ਬਹੁਤ ਦੋ ਤਿੰਨ ਵਾਰੀ ਉੱਡਿਆ, ਬਹੁਤ ਚੰਗੀਆਂ ਜੀ। ਸਹਿਜਰੇ ਟੀਵੀ ਨਹੀਂ ਜਿੱਤਿਆ ਸੀਗਾ।
ਅੱਛਾ, ਕਿਹੜੇ ਸੰਨ ਚ?
ਇਹ ਦੋ ਹਜ਼ਾਰ ਦਸ ਦੀ ਜਿਹਦੇ ਚੇਰ ਸਿੰਘ ਵਾਲੇ ਬਾਈ ਜਿੱਤੀ, ਉਸ ਤੋਂ ਬਾਅਦ ਆਉਂਦੇ ਨੇ ਟੀਵੀ ਜਿੱਤ ਲਿਆ।
ਦੋ ਹਜ਼ਾਰ ਦਸ ਚ। ਹਾਂ, ਇਹ ਨਹੀਂ ਜਿੱਤੀ ਉਹ ਬਾਜੀ, ਉਹ ਚੀਨੀ ਗਵਾਚ ਗਈ।
ਨਹੀਂ, ਉਹ ਚੀਨੀ ਕਬੂਤਰੀ ਗਵਾਚ ਗਈ ਸਾਡੀ। ਹਾਂਜੀ,
ਇਹਦਾ ਬਾਈ ਜੀ ਪੱਲਿਆਂ ਪੁੱਲਿਆਂ ਦਾ ਕੋਈ ਵਜਨ ਦਾ ਕੋਈ ਛੋਟੇ ਵੱਡੇ, ਕਈ ਬੰਦਿਆਂ ਕੋਲ ਮੈਂ ਦੇਖਿਆ ਕਬੂਤਰ ਬੜੇ ਜਵਾਨ ਜਵੂਨ ਆ, ਉਹਨਾਂ ਦਾ ਕੋਈ ਉਸਤਾਦ ਜੀ ਫਰਕ ਪੈਂਦਾ?
ਨਸਲਾਂ ਹੈ ਦੋ ਜੀ, ਵੀ ਕਿਸੇ ਦੇ ਆ ਪੱਲੇ ਬਾਹਲੇ ਵੱਡੇ ਲੱਗਣਗੇ ਤੇ ਕਈ ਥੋੜੇ ਕੱਦ ਦੇ ਛੋਟੇ ਹੁੰਦੇ ਆ, ਜਿਵੇਂ ਕਿਲੇ ਵਾਲੇ ਕਾਕੇ ਵਾਲੇ ਕਬੂਤਰ ਆ, ਉਹ
ਅੱਛਾ। ਹੂੰ। ਅੱਛਾ,
ਉਹ ਛੋਟੇ ਆ ਜੀ।
ਕੱਦ ਦੇ ਛੋਟੇ ਹੈਗੇ।
ਉਹ ਛੋਟੇ ਆ,
ਤੇ ਜਿਵੇਂ ਆਹ ਬਰੀਡ ਆ ਜੀਤ ਤੇ ਨਿਹੰਗ ਵਾਲੇ, ਇਹ ਲੰਮੇ ਆ ਕਬੂਤਰ, ਪੱਲੇ ਪੁੱਲੇ ਵੱਡੇ ਇਹਨਾਂ ਦੇ।
ਹੂੰ, ਇਹ ਇਹਨਾਂ ਦੇ ਵੱਡੇ ਆ, ਯਾਨੀ ਇਹ ਕਬੂਤਰ ਤੇ ਵੀ ਬਹੁਤ ਵੱਡੇ ਮਾਣ ਆ ਤੁਹਾਨੂੰ, ਬੱਚੇ ਇਹਨਾਂ ਦੇ ਵੀ ਸਿਰੇ ਆ।
ਬਹੁਤ ਜ਼ਿਆਦਾ ਨੇ, ਬਹੁਤ। ਇੱਕ ਇੱਕ ਇਹਨਾਂ ਦਾ ਗੁਣ ਹੋਰ ਆ, ਇੱਕ ਇਹਨਾਂ ਦੇ ਇਕੱਲੇ ਬੱਚੇ ਨਹੀਂ ਉੱਡਦੇ, ਉਹਨਾਂ ਦੀ ਬਰੀਡਿੰਗ ਗਾਹਾਂ ਵੀ ਉੱਡਦੀ ਆ ਜਾ ਕੇ।
ਹਾਂਜੀ। ਹਾਂ,
ਮਤਲਬ ਜਿੰਨੀ ਜਿੰਨੀ ਇਹ ਬਲੱਡ ਲਾਈਨ ਹੋਊਗੀ, ਜਿੰਨੇ ਇਹਨੇ ਬੱਚੇ ਕੱਢਤੇ ਗਾਹਾਂ ਉਹਨਾਂ ਦੇ ਉੱਡੀ ਉੱਡੀ ਜਾਣਾ ਗਾਹਾਂ ਦੀ ਗਾਹਾਂ।
ਯਾਨੀ ਅਗਲੇ ਹਾਂ ਉੱਡੇ ਹੀ ਜਾਣੇ ਆ
ਹਾਂ, ਕਈ ਵਾਰੀ ਜਦੋਂ ਆਪ ਦੇ ਕਬੂਤਰ ਦੇ ਬੱਚੇ ਉੱਡਦੇ ਤਾਂ ਨਸਲ ਦੇ ਨਹੀਂ ਉੱਡਦੇ।
ਨਸਲ, ਇਹ ਵੀ ਗੱਲ ਪੱਕੀ ਆ ਬਾਈ ਜੀ।
ਹਾਂ, ਹੂੰ,
ਹੁਣ ਵਾਲੀ ਵਜਨ ਵਾਲੀ ਗੱਲ ਆ ਵੀ ਇਹਨਾਂ ਦੀ ਬਰੀਡ ਦਾ ਬਰੀਡ ਤੁਰੀ ਆਉਂਦੀ ਆ, ਵੀ ਖਾਨਦਾਨ ਚੱਲੀ ਆਉਂਦਾ ਬਈ ਉਹ ਖੂਨ ਖੂਨ ਹੀ ਆ।
ਬਿਲਕੁਲ, ਹਾਂਜੀ ਹਾਂਜੀ, ਬਿਲਕੁਲ। ਉਹ ਸਾਖ ਲੈ ਕਿਤੇ ਆਪਣੇ।
ਹੈਂ। ਜਿਵੇਂ ਕਹਿੰਦੇ ਆ ਵੀ ਘੋੜਾ ਨਸਲ ਤੋਂ ਤੇ ਫੌਜੀ ਰਫਲ ਤੋਂ ਪਛਾਣੇ ਜਾਂਦੇ ਆ।
ਹਾਂ,
ਤੇ ਇਹਨਾਂ ਨੇ ਆਹ ਬਾਈ ਜੀ ਜਿਹੜਾ ਨੀਲਾ ਵਾ,
ਇਧਰ ਨੀਲੇ ਤਾਂ ਅਸੀਂ ਬਾਜ਼ੀਆਂ ਘੱਟ ਛੱਡਦੇ ਹਾਂ ਜੀ, ਜਿਹੜਾ ਨੀਲਾ ਕੱਢ ਦਿੰਦੇ ਆ ਨਾ, ਚਿੱਟੇ ਕਬੂਤਰ ਕੱਢਦੇ ਨੇ, ਇਹ ਅਸੀਂ ਨਸਲ ਨੂੰ ਰੱਖ ਲੈਂਦੇ ਹਾਂ ਇਹਨਾਂ ਦੀ ਜਿਹੜੀ ਜਿਹੜੀ ਇਹ ਰੰਗ ਪਿਓਰ ਨੀਲੇ ਰੰਗ ਨਹੀਂ ਗਾ, ਰੰਗ ਤੁਹਾਨੂੰ ਦਿਖਾਉਂਦਾ ਕਿੰਨਾ ਵਧੀਆ ਇਹ।
ਹਾਂ
ਹਾਂ, ਇਹ ਨਾ ਨੀਲਿਆਂ 'ਚ ਆ ਜਾਂਦੇ ਨਾ ਕਾਲਿਆਂ 'ਚ ਆਉਂਦੇ ਆ।
ਹਾਂਜੀ,
ਸਾਖ ਸਾਖ
ਇਹ ਕਿਹੜੇ ਕਿ- ਕਿਹੜਾ ਫਿਰ ਆ ਜਾਂਦਾ ਇਹ?
ਸਾਖ।
ਕਹਿੰਦਾ ਸੀ ਨੀਲੀ ਦਿੰਦੇ ਆ, ਮਤਲਬ ਜਿਹੜਾ ਨਾ ਇਹੋ ਜਿਹਾ ਕੱਢਤਾ ਉਹ ਫਿਰ ਉਡਾਇਆ ਨਹੀਂ ਕਦੇ।
ਹਾਂਜੀ, ਹਾਂ, ਕੀ ਵਜ੍ਹਾ?
ਇਹ ਵੀ ਇਹਨਾਂ ਦੇ ਬੱਚੇ ਬਹੁਤ ਉੱਡਦੇ ਆ ਜੀ ਗਾਂ। ਹੁਣ ਸਾਰਿਆਂ ਨੂੰ ਗਾਂ ਜਿਵੇਂ ਚੇਲੇ ਵਾਰ ਕੇ ਦੇਣੇ ਆ ਜਾਂ ਕਿਸੇ ਨੂੰ ਹੋਰ ਦੇਣੇ ਆ, ਜਦੋਂ ਪਤਾ ਵੀ ਇਹਨਾਂ ਦੇ ਪੱਕੇ ਫਿਰਨੇ, ਉੱਡਣੇ ਉੱਡਣੇ ਇਹਨਾਂ ਦੇ, ਇੱਕ ਹੀ ਜਾਂਦੇ ਨਹੀਂ ਜੀ।
ਜਾਣੀ ਉਹ ਉਹ ਕਹੇ ਅਸਤਰ ਕੱਢਦੇ ਆ ਬਸ, ਜਦੋਂ ਇਹੋ ਜਿਹਾ ਨਿਕਲਿਆ ਉਹ ਅਸਤਰ ਹੀ ਆ।
ਇਹ ਇਹ ਚਿੱਟੇ ਕਬੂਤਰ ਕੱਢਦੇ ਆ ਜੀ, ਕੱਢਦੇ ਕੋਈ ਆ ਜਿਵੇਂ ਸੌ ਚੋਂ ਇੱਕ ਦੋ ਕੱਢਤੇ।
ਉਹੀ ਮੈਂ ਕਹਿੰਦਾ ਵੀ ਅਸਤਰ ਹੋ ਗਿਆ ਇਹ।
ਹਾਂ, ਇਹ ਫਿਰ ਰੱਖ ਲੈਂਦੇ ਜੀ, ਇਹਨਾਂ ਦੇ ਹਾਲਾਤ ਬਹੁਤ ਉੱਡਦੀ ਆ। ਐਤਕੀ ਰੱਖੇ ਨੇ ਪੰਜ ਛੇ ਵੀ, ਕਿਉਂਕਿ ਜਿਹੜੇ ਵੱਡੇ ਕਬੂਤਰ ਨੇ ਉਹਨਾਂ ਦੀ ਉਮਰ ਬਹੁਤ ਹੋ ਗਈ, ਫਿਰ ਜਹਾਂ ਗਾਹਾਂ ਜਾ ਕੇ ਨਾ ਸੀਮਨ ਦਾ ਫਰਕ ਪੈ ਜਾਂਦਾ।
ਹਾਂ, ਹੂੰ। ਬਾਈ ਜੀ ਇੱਕ ਬਿੱਕਰ ਬਾਈ, ਨੀਲੇ ਕਬੂਤਰ ਬਾਜ਼ੀਆਂ ਤੇ ਬਹੁਤ ਘੱਟ ਵੀ ਜਿੱਤੇ ਆ, ਵੀ ਆ ਨੀਲਾ ਜਿੱਤ ਗਿਆ ਕਿਤੇ ਕਿਤੇ। ਉਹ ਕਿਸੇ ਦਾ ਉੜਿਆ ਨੀਲਾ ਤੁਹਾਡੇ ਮਨਪਸੰਦ ਹੋਵੇ, ਕਿਸੇ ਦਾ ਹੋਵੇ?
ਨਹੀਂ, ਜਿਹੜੇ ਨਸਲ ਦੇ ਆ ਜੀ ਉਹ ਤਾਂ ਉੱਡਦੇ ਆ ਸਾਡੇ। ਉਹ ਦਮਨੇ ਦਾ ਉੱਡਿਆ ਸੀ ਕਿੱਥੇ ਉੱਤੇ ਤੁਹਾਡੇ ਭਾਗੀ ਕੇ ਉੱਡੇ, ਭਾਗੀ ਕੇ ਮੁੰਡਾ।
ਅੱਛਾ, ਨੀਲਾ ਜਿੱਤਿਆ।
ਹਾਂ, ਕਾਲੇ ਕੇ ਪਿੰਡ ਦਾ ਮੁੰਡਾ ਅਮਨਾ, ਪਹਿਲਾਂ ਆਪਣੇ ਕੋਲੇ ਆਉਂਦਾ ਸੀ ਪਹਿਲਾਂ ਉਹ, ਉਹਦੀ ਕਬੂਤਰੀ ਉੱਡੀ ਸੀ ਨੀਲੀ, ਕੱਲੀ ਰਹੀ ਸੀ ਬਾਈ ਤੇ, ਗਰਮੀ 'ਚ ਬਹੁਤ ਜ਼ਿਆਦਾ ਉੱਡੀ।
ਹਾਂਜੀ, ਹਾਂ, ਜਾਣੀ ਕੋਈ ਉੜਦਾ ਨੀਲਾ।
ਹਾਂ, ਨਹੀਂ ਪਤਾ ਕਿ ਜਿਹੜੀ ਨਸਲਾਂ ਤੋਂ ਉੱਡਦੀ ਹੈ ਜੀ, ਬਾਕੀ ਲੋਕ ਡਰੀ ਜਾਂਦੇ ਆ, ਆਪਾਂ ਤਾਂ ਛੱਡ ਕੇ ਦੇਖਣ ਨਹੀਂ ਲੱਗਦੇ।
ਉੜਦੇ ਆ, ਆਪਣੇ ਵੀ ਉੜਦੇ ਨੇ।
ਹਾਂ, ਨੀਲਾ ਵੀ ਧੁੱਪੇ ਕੈੜਾ ਹੋ ਜਾਂਦਾ, ਧੁੱਪ ਵੱਧ ਲੱਗਦੀ ਆ।
ਨਹੀਂ, ਉਹ ਤਾਂ ਇਹ ਇਹ ਤਾਂ ਵਹਿਮ ਆ ਜੀ ਕਦੇ ਕੁੜੀ ਹੋਣ ਵਾਲਾ ਤੇ ਇਹਨੂੰ ਪਤਾ ਕੀ ਨਹੀਂ।
ਅੱਛਾ, ਆ ਆ ਕਿਹੜੇ ਆ ਜੀ?
ਇਹ ਸ਼ਾਖ ਹੈ ਜੀ।
ਅੱਛਾ, ਇਹ ਬੜੇ ਪਿਆਰੇ ਕਬੂਤਰ ਆ ਬਾਈ ਜੀ।
ਇਹਨਾਂ ਦੇ ਕਬੂਤਰਾਂ ਦੀ ਖਾਸੀਅਤ ਆ, ਗੁਲਜ਼ਾਰ ਵੀ ਦੱਸਦਾ ਹੁੰਦਾ, ਕਹਿੰਦਾ ਜਿਵੇਂ ਆਹ ਧਾਗੇ ਜਿਹੇ ਨਿਕਲਦੇ ਨੇ ਵਿੱਚ ਇਹਨਾਂ ਦੇ ਖੰਭ ਦੇ, ਆਹ ਦੇਖੋ।
ਹਾਂਜੀ, ਹਾਂ ਹਾਂ,
ਹਾਂ ਹਾਂ, ਇਹ ਪੱਕੀ ਨਿਸ਼ਾਨੀ ਕਬੂਤਰਾਂ ਦੀ ਇਹਨਾਂ ਦੇ ਹੋਣਗੇ ਹੋਣਗੇ ਇਹਨਾਂ ਦੇ।
ਅੱਛਾ ਮੈਂ ਦੇਖ ਲਿਆ, ਹਾਂਜੀ। ਅੱਛਾ, ਆ ਧਾਗੇ ਹੈਗੇ, ਹਾਂਜੀ।
ਹਾਂ,
ਅੱਛਾ, ਇਹ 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 ਕੀ ਖਾਸੀਅਤ ਹੈ ਇਹ?
ਇਹ ਹੁਣ ਪਤਾ ਨਹੀਂ ਬਜ਼ੁਰਗਾਂ ਦੇ ਲੈਂਦੇ ਸੀ ਉਹ ਨੇ ਇੱਕ ਤਾਂ ਸੁਨੱਖੇ ਵਾਲੇ ਕੂ ਕੂੰਜਾਂ ਵਰਗੇ ਸਰੀਰ ਦੇ।
ਬਹੁਤੇ ਜ਼ਿਆਦੇ ਆ ਜੀ, ਹਾਂਜੀ। ਹਾਂ, ਉਹ ਜਿਵੇਂ ਆਪਾਂ ਕਹਿ ਦਈਏ ਵੀ ਮਿਰਗ ਵਰਗੇ ਜਾਨਵਰ।
ਆਹ ਦੇਖੋ, ਇਹਦੇ ਜਿੱਥੇ ਚਮਕ ਪੈਂਦੀ ਹੈ ਨਾ, ਇਹਦੇ ਰੰਗ ਨੀਲਾ ਨਹੀਂ ਹੈ, ਦੇਖੋ ਤੇ ਕਿਹੋ ਜਿਹਾ ਰੰਗ।
ਹਾਂ ਹਾਂ, ਵਾਕਈ ਇਹ ਖਾਸੀਅਤ ਹੈ ਇਹਦੇ 'ਚ।
ਹਾਂ, ਤੇ ਇੱਕ ਇਹਨਾਂ ਦੇ ਥੱਲੇ ਨੂੰ ਆਹ ਦੇਖੋ, ਬੜੇ ਮੌਜ ਆ, ਗੋਡਿਆਂ ਨੂੰ ਥੱਲੇ ਨੂੰ ਹੋਊਗੀ, ਇੱਥੋਂ ਖੰਭ ਆਉਣਗੇ ਥੱਲੇ ਨੂੰ।
ਅੱਛਾ,
ਹਰੇਕ ਕਬੂਤਰ ਦੇ ਨਹੀਂ ਹੁੰਦੇ, ਇੱਥੋਂ ਥੱਲੇ ਨੂੰ ਆਪਣੇ ਕਬੂਤਰਾਂ ਦੇ ਆਉਣਗੇ।
ਇਹ ਵੀ ਖਾਸੀਅਤ ਆ ਵੱਡੀ।
ਹਾਂਜੀ, ਇਹ ਵੀ ਇਸੇ ਬਲੱਡ ਲਾਈਨ ਦਾ ਹੀ ਹੈ।
ਇਹ ਕਬੂਤਰ ਇਹਦਾ ਹੀ ਆ, ਇਹ ਬੜਾ ਜਵਾਨ ਆ ਇਹ।
ਹਾਂਜੀ, ਕਿਹੜਾ ਜੀ? ਉਹ ਜੰਗ ਉਹ ਨਵਾਂ ਹੋਊਗਾ ਜੀ।
ਅੱਛਾ,
ਨਹੀਂ, ਇੱਥੋਂ ਤਾਂ ਵੱਡਾ ਇਹ।
ਇਹ ਤਾਂ ਵਜਨ ਚ ਕਾਫੀ ਲੱਗਦਾ ਜੀ ਇਹ।
ਨਹੀਂ, ਇਹ ਤਾਂ ਉਹ ਡਾਈਟ ਦਾ ਫਰਕ ਪੈਂਦਾ, ਖੁਰਾਕ ਵੱਧ ਖਾ ਜਾਂਦਾ, ਉਹੋ ਜਿਹੀ ਹੋ ਜਾਂਦਾ। ਨਹੀਂ, ਇਹ ਜਮਾਂ ਹੀ ਟਾਈਮ
ਆ ਆ ਨੀਲਾ, ਹਾਂਜੀ, ਆ ਆ ਇਹਦਾ ਦਿਖਿਆ ਪੂਰਾ ਜੀ।
ਉਹ ਉਹ ਉਹਦੇ ਵੀ ਦੇਖਦਾ ਸੀ।
ਹਾਂ, ਆ ਹੁਣ ਦਿਖਿਆ ਸਹੀ।
ਹਾਂ
ਇਹ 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 ਇਹਦੀ ਖਾਸੀਅਤ ਹੈ ਇਹਦੀ।
ਹਾਂ, ਹਾਂਜੀ ਹਾਂਜੀ, ਖਾਸੀਅਤ ਹੈ ਇਹਨਾਂ ਦੀ।
ਹੂੰ,
ਖੰਭ ਖੁੰਭ ਬੱਲੇ ਬੱਲੇ ਬੜੇ ਵਧੀਆ ਇਹਨਾਂ ਦੇ।
ਇਹ ਵਧੀਆ, ਹਾਂਜੀ, ਇਹ ਤਾਂ ਪੂਰਾ ਵਧੀਆ। ਅੱਛਾ ਉਸਤਾਦ ਜੀ, ਖੁਰਾਕ ਬਾਰਾਂ ਮਹੀਨੇ ਤੀਹ ਦਿਨ ਕਬੂਤਰ ਨੂੰ ਪੂਰੀ ਚਾਹੀਦੀ ਆ?
ਹਾਂ, ਖੁਰਾਕ ਤਾਂ ਪੂਰੀ ਵਧੀਆ ਚਾਹੀਦੀ ਹੈ, ਮਿੱਸੇ ਦਾਣੇ ਵੀ ਕਣਕ ਹੈ ਜਿਵੇਂ ਉਹਦੇ ਨਾਲ ਛੋਲੇ, ਸਰ੍ਹੋਂ ਅਤੇ ਮੰਨ ਲਾ ਤਾਰਾ ਮੀਰਾ ਪੈ ਜੇ ਤੇ ਮਿੱਸੀ ਖੁਰਾਕ ਦਾ ਕਾਇਮ ਰਹਿੰਦੇ ਆ, ਬਦਲਵੇਂ ਦਾਣੇ ਖਾਂਦੇ ਰਹਿੰਦੇ ਆ।
ਹਾਂ, ਹੂੰ, ਅੱਛਾ ਜੀ, ਬਾਰਾਂ ਮਹੀਨੇ ਜਾਣੀ ਐ ਨਹੀਂ ਬਈ ਉਦੋਂ ਬਾਜੀਆਂ ਵੇਲੇ ਬਿੱਕਰ ਬਾਈ ਆ ਕੇ ਵੀ ਉਦੋਂ ਤਿਆਰ ਕਰ ਲਈਏ, ਜਾਣੀ ਪੂਰਾ ਬਾਰਾਂ ਮਹੀਨੇ ਤੀਹ
ਨਹੀਂ, ਉਹ ਤਾਂ ਨਹੀਂ ਕੰਮ ਕਰਦੇ।
ਪੂਰਾ
ਦਿਨ।
ਹਾਂਜੀ, ਜਿਹੜੀ ਮੰਨ ਲਾ ਸਿਆਲ ਵਾਲੀ ਖੁਰਾਕ ਹੈ, ਉਹਨੂੰ
ਤਿਆਰੀ ਪੂਰੀ ਐਨ ਜੰਗ ਜੰਗ ਜਿੱਤਣ ਦੀ ਤਿਆਰੀ ਚਾਹੀਦੀ ਹੈ ਜੀ।
ਹਾਂ, ਉਹਨੇ ਹੀ ਕੰਮ ਕਰਨਾ।
ਜਾ ਕੇ ਕੰਮ ਕਰਨਾ।
ਇਹ ਬਾਈ ਗੁਲਜ਼ਾਰ ਵੀ ਕਹਿੰਦਾ ਸੀ, ਉਹਨੇ ਕੁਝ ਆਈਟਮਾਂ ਵੀ ਦੱਸੀਆਂ ਸੀ ਵੀ ਆਹ ਪਾਓ ਸ਼ਹਿਦ ਚ ਮਿਲਾ ਕੇ, ਗੱਲਾਂ ਬਾਤਾਂ ਹੋਈ। ਅੱਛਾ, ਆਹ ਕਿਹੜੀ ਆ ਗਈ ਜੀ ਬਰੀਡ ਹੁਣ?
ਇਹ ਵੀ ਰੱਤਿਆਂ ਚੋਂ ਜੀ, ਲਾਲ ਡੱਬਾ ਵਾ ਜੀ।
ਅੱਛਾ ਜੀ,
ਇਹ ਇਹਦੀ ਸਾਨੂੰ ਹਾਰ ਬਹੁਤ ਰੱਖਦੀ ਹੈ ਕਬੂਤਰ ਨਾ ਸਾਡਾ, ਸਾਡੀ ਗਲਤੀ ਨਾਲ ਹਾਰ ਗਿਆ ਸੀ ਬਾਜੀ, ਕਬੂਤਰ ਵਾਲਾ ਚੰਗਾ ਸੀ।
ਇਹ ਜੀ।
ਹਾਂਜੀ, ਇਹ ਇਹ ਜੋਗੇ ਵਾਲੇ ਛੱਡਿਆ ਸੀ ਤੇ ਪਾਣੀ ਸਭ ਤੋਂ ਵੱਧ ਦਿੱਤਾ ਗਿਆ ਤੇ ਦਿਨ ਲੱਗਾ ਪਾੜਾ ਪਾਣੀ ਤਪ ਗਿਆ, ਬਾਜੀ ਹਾਰ ਗਿਆ ਸੀਗਾ।
ਅੱਛਾ, ਹਾਂਜੀ, ਅੱਛਾ।
ਯਾਨੀ ਕਿ ਇਹਦੀ ਨਸਲ ਗਾਹਾਂ ਬਰੀਡ ਬਹੁਤ ਉੱਡਦੀ ਹੈ, ਬੱਚੇ ਦੇ ਬਹੁਤ ਜ਼ਿਆਦਾ।
ਵਾਕਈ ਨਖਰਾ ਜਾਂ ਜੋ ਇਹਦੀ ਸਟਾਈਲਿਸਟ ਆ ਬਾਡੀ ਤੇ ਰੰਗ ਆ ਵੱਖਰਾ ਹੀ ਆ।
ਹਾਂਜੀ ਹਾਂ, ਬਿਲਕੁਲ। ਜਿਵੇਂ ਦੇਖੋ ਸ਼ਿਕਾਰੀ ਕੁੱਤੇ ਭੱਜਣ ਵਾਲੇ ਹੋਰ ਹੁੰਦੇ ਆ, ਸ਼ਿਕਾਰ ਵਾਲੇ ਹੋਰ ਹੁੰਦੇ ਆ, ਉਹ ਫਿਰ ਗਲੀੜ ਤਾਂ ਉਹਦੀ ਉਹੋ ਜਿਹੀ ਹੋ ਜਾਂਦਾ ਉਹਦਾ ਉੱਡਣ ਵਾਲੇ।
ਹਾਂ, ਉਹ ਜੀ ਵਾਕਈ ਹੈਗੀ ਆ।
ਹਾਂਜੀ ਹਾਂਜੀ,
ਬਹੁਤ ਸੋਹਣਾ ਕਬੂਤਰ ਆ। ਕਿਉਂਕਿ ਬਾਈ ਜੀ ਹੁਣ ਇੱਕ ਬਾਈ ਜੀ ਹੋਰ ਗੱਲ ਆ, ਉੱਤੇ ਖੁੱਡੇ ਨੂੰ ਮੱਛਰਦਾਨੀ ਵੀ ਲਾਈ ਹੋਈ ਆ।
ਉਹ ਜ਼ਰੂਰੀ ਹੈ ਜੀ ਮਸਲਾ ਨਹੀਂ ਉਹਦੇ ਨਾਲ ਨਾ ਜਿਹੜੇ ਮੱਛਰ ਲੜਦਾ ਕਬੂਤਰਾਂ ਦੇ ਮਾਤਾ ਫੁੱਟੇ ਹੁੰਦੇ ਆ ਪੈਰਾਂ 'ਚ, ਫੋੜੇ ਹੋ ਜਾਂਦੇ ਆ।
ਇਹ ਵੀ ਬਾਈ ਜੀ ਗੱਲ, ਇਹ ਬਾਈ ਜੀ ਪੂਰੀ ਨਵਿਆਂ ਨੂੰ ਇਹ ਤਾਂ ਜ਼ਰੂਰ ਦੱਸੋ।
ਨਹੀਂ ਹੁਣ ਬਹੁਤ ਦੇਖਿਆ ਜੀ, ਹੁਣ ਆਪਣੇ ਨੂੰ ਦਿਲੋਂ ਸਾਰੇ ਖੁੱਡਿਆਂ 'ਚ ਕਿਸੇ ਕਬੂਤਰ ਦੇ ਪੈਰਾਂ ਦੇ ਉਹਨੂੰ ਫੋੜੇ ਨਹੀਂ ਦੇਖਣਗੇ, ਮਾਤਾ ਨਹੀਂ ਹੋਊ ਜਮਾਂ।
ਅੱਛਾ,
ਇਹ ਮੱਛਰ ਲੜਦਾ ਜਦੋਂ ਉਦੋਂ ਹੀ ਹੁੰਦੀ ਹੈ।
ਇਹ ਕਾਰਨ ਹੈ ਇਹ?
ਹਾਂਜੀ, ਅਸੀਂ ਪੇਟੀ ਲੈਂਦੇ ਹਾਂ ਹਿੱਟ ਦੀ ਹਰ ਸਾਲ, ਉਨਤਾਲੀ ਡੱਬੇ ਉਹ ਹੁੰਦੀਆਂ ਬਲੈਕ ਹਿੱਟ ਦੀਆਂ।
ਅੱਛਾ,
ਜਦੋਂ ਖੁੱਡੇ ਸਾਫ਼ ਕਰਨੇ ਉਹਨਾਂ 'ਚ ਹਿੱਟ ਜ਼ਰੂਰ ਮਾਰਨੀ ਹੈ। ਜਿਹੜਾ ਜੀ ਜਾਂਦਾ ਸਭ ਮੱਛਰ ਮੱਖੀ ਮਰ ਜਾਂਦਾ ਅੰਦਰ ਹੀ। ਉਹ ਜਾਲੀ ਬਾਹਰੋਂ ਤਾਂ ਲਾਈ ਆ, ਫਿਰ ਬਾਹਰੋਂ ਅੰਦਰ ਨਹੀਂ ਜਾਂਦਾ, ਜਾਲ ਤਾਂ ਲਾਇਆ ਸਾਰੇ ਖੁੱਡਿਆਂ ਦੇ ਉੱਪਰ ਲਾਇਆ ਫੈਸਲਾ।
ਆ ਮੈਂ ਦੇਖਿਆ ਨਹੀਂ।
ਇੱਕ ਕਾਰਨ ਇਹਦਾ ਹੋਰ ਬਣ ਗਿਆ, ਸਾਡੇ ਤਾਂ ਭਰਿੰਡ ਲੜ ਕੇ ਕਬੂਤਰੀ ਮਰ ਗਈ ਇੱਕ,
ਅੱਛਾ,
ਉਹ ਕ- ਕੰਧ 'ਚ ਵੱਜ ਕੇ ਭਰਿੰਡ ਡਿੱਗ ਪਿਆ ਤੇ ਭਰਿੰਡ ਉਹਦੇ ਲੜ ਗਿਆ, ਨੀਲੀ ਹੋ ਕੇ ਮਰ ਗਈ ਉਹ।
ਤੁਹਾਨੂੰ ਪਤਾ ਲੱਗਿਆ
ਨਹੀਂ ਦੇਖਿਆ ਵੀ ਜ਼ਹਿਰ ਚੜੀ ਹੋਈ ਆ ਵੀ ਕੀ ਲੜ ਸਕਦਾ ਇਹਦੇ। ਬਾਅਦ ਚੋਂ ਜਦੋਂ ਕੋਈ ਵੀ ਚੀਜ਼ ਆਪਾਂ ਜਿਹਨੂੰ ਖੋਜ ਕਰਦੇ ਹਾਂ, ਉਹਨੂੰ ਬਾਅਦ ਚੋਂ ਪਤਾ ਲੱਗਿਆ ਵੀ ਭਰਿੰਡ ਲੜਿਆ ਹੋਇਆ ਇਹਦੇ।
ਬਰੀਕੀਆਂ ਤੇ ਜਾਣੇ ਜਾਣੇ
ਹਾਂ, ਫੇਰ ਜਾਲ ਲਾਇਆ। ਹੁਣ ਇੱਕ ਤਾਂ ਉਹਦੇ ਵਿੱਚ ਦੀ ਮੱਛਰਦਾਨੀ ਦੇ ਵਿੱਚ ਦੀ ਭਰਿੰਡ ਨਹੀਂ ਲੰਘਦਾ ਅੱਗੇ, ਦੂਜਾ ਮੱਛਰ ਮੱਖੀ ਨਹੀਂ ਜਾਊ ਅੰਦਰ।
ਹੋਰ ਆ ਫਰਕ ਆ।
ਹਾਂਜੀ, ਇਹ ਬਹੁਤ ਜ਼ਰੂਰੀ ਆ।
ਚਲੋ ਆ ਆ ਜਾਨਵਰ ਜੀ ਇਹ
ਫੜੀਆਂ
ਬਾਈ ਜੀ ਸਾਰੇ ਸਟਾਈਲਿਸਟ ਕਬੂਤਰ ਨੇ।
ਇਹਨੂੰ ਤਾਂ ਅਸੀਂ ਲੱਕੜਾਂ ਕਹਿੰਦੇ ਜੀ ਇਹਨਾਂ ਨੂੰ ਜੀ।
ਅੱਛਾ, ਲੱਕੜਾਂ।
ਖੱਟੀਆਂ ਖਾਣਾ। ਹਾਂਜੀ, ਲਾਲ ਜੀ ਨੇ ਕੋਈ ਕੋਈ ਅਲੱਗ ਅਲੱਗ ਵਾ ਜਿਹੜਾ ਰੱਖ ਦਿੰਦਾ, ਜਿਹੜੇ ਮਤਲਬ ਐ ਨਹੀਂ ਵੀ ਸੌ ਕੇ ਬਾਜੀ ਨੂੰ ਲੱਕੜੀ ਹੋ ਜਾਂਦੇ।
ਅੱਛਾ ਜੀ,
ਜਿੱਦੇ ਸਾਡਾ ਕਬੂਤਰ ਬਾਜੀ ਹਰੂਗਾ, ਚਾਹੇ ਜਵਾਕ ਚੱਕ ਲਵੇ, ਵਹਿ ਕੇ ਉੱਡੂ ਨਹੀਂ ਦੁਬਾਰੇ।
ਹਾਂ,
ਨਹੀਂ ਨਹੀਂ, ਐਨ ਪੂਰਾ ਜ਼ੋਰ ਲਾ ਕੇ ਬੈਠੂਗਾ ਜਮਾਂ।
ਅੱਛਾ, ਜਾਣੀ ਸਭ ਕੁਛ ਆਪਦਾ ਮੁਕਾਇਆ ਆਊਗਾ।
ਇਹ ਇਹ ਆ ਲਾਲਚੀ ਨੇ ਉਹਨੂੰ ਇਹਨਾਂ ਨੂੰ ਕੋਈ ਧੰਨੇ ਵਾਲੇ ਵੀ ਕੀ, ਜਿਵੇਂ ਰੰਗ ਰਲ ਗਏ ਲੋਕਾਂ ਨੇ ਬਣਾਈ ਹੈ ਗੱਲ, ਸਾਡੇ ਧੰਨੇ ਵਾਲੇ ਵੀ ਸਾਡੇ ਆਹ ਹੋਵੇ।
ਅੱਛਾ ਜੀ, ਹਾਂ,
ਅਸਲ ਨਾਲ ਧੰਨਾ ਵੀ ਜਮੀਤੇ ਨੇ ਕਿਤੇ ਕਬੂਤਰ ਲੈ ਕੇ ਆਇਆ ਸੀ,
ਅੱਛਾ ਜੀ।
ਬਹੁਤ ਚੰਗੇ ਕਬੂਤਰ ਸੀ ਉਹਦੇ ਕੋਲੇ। ਇਹ ਵੀ ਕਬੂਤਰ ਬਹੁਤ ਚੰਗਾ।
ਆ ਆ ਕਬੂਤਰ ਲਿਆ ਜੀ, ਬੜਾ ਪਿਆਰਾ ਕਬੂਤਰ ਆ ਇਹ।
ਇਹ ਕਬੂਤਰ ਜਿਹੜੇ ਕਾਕੇ ਵਾਲੇ ਬਹੁਤ ਮਸ਼ਹੂਰ ਆ ਜੀ, ਕਾਕੇ ਕਿਲੇ ਵਾਲੇ।
ਇਹ ਅੱਛਾ, ਇਹ ਆ ਇਹ ਡੱਬੇ ਕਬੂਤਰ।
ਹਾਂ, ਉਹ ਇਹੀ ਹਾਂ ਰੂਪੇ ਦੇ ਘਰੋਂ ਆਏ ਸੀਗੇ, ਉਹੀ ਗਾਂ ਕਾਕੇ ਕੋਲ ਗਿਆ ਸੀ ਮੋਤੀ, ਉਹਨਾਂ ਦਾ ਵਾ।
ਅੱਛਾ ਜੀ,
ਇਹ ਬਿਮਾਰ ਹੋ ਗਿਆ ਸੀ ਕਬੂਤਰ, ਹੁਣੀ ਤੰਦਰੁਸਤ ਹੋਇਆ।
ਅੱਛਾ ਜੀ,
ਇਹ ਡੱਬਾ ਕੱਢਿਆ, ਸੁਨੱਖਾ ਹੀ ਵਾਲਾ ਸੀਗਾ ਇਹ।
ਨਹੀਂ ਸੁਨੱਖਾ ਵਾਕਈ ਆ, ਕਿਆ ਬਾਤ ਆ ਜੀ।
ਹਾਂ, ਫਿਰ ਅਸੀਂ ਛੱਡਿਆ ਹੀ ਨਹੀਂ। ਇਹ ਨਾ ਹੁਣ ਉਹਦੇ ਬਿਮਾਰ ਹੋ ਗਿਆ ਸੀਗਾ, ਉਹਦਾ ਬਹੁਤ ਕੇਅਰ ਕਰਕੇ ਬਚਾਇਆ ਵਾ।
ਹਾਂਜੀ, ਬਹੁਤਾ ਸੁਨੱਖਾ ਜੀ।
ਹਾਂ,
ਉੜਦਾ ਵੀ ਪੂਰਾ।
ਨਹੀਂ, ਇਹ ਤਾਂ ਫਿਰ ਡਾਇਆ ਹੀ ਨਹੀਂ ਜੀ। ਇਹਦੇ ਇਹਦੇ ਭੈਣ ਭਰਾ ਬਹੁਤ ਉੜਦੇ ਆ ਨਾਮ ਤੇ, ਇਹਦੇ ਮਾਂ ਪਿਓ ਵੀ ਹੈਗੇ ਆਪਣੇ ਕੋਲੇ।
ਅੱਛਾ ਅੱਛਾ ਜੀ, ਯਾਨੀ ਪੂਰਾ ਇਹ ਸੁਨੱਖਾ।
ਐਨ ਪੂਰਾ।
ਚਲੋ ਇਹ
ਆ ਇਹਦੇ ਵੀ ਜਿਵੇਂ ਉਹ ਮੋਰ ਵਾਂਗੂ ਨੀਲੀ ਭਾਵੇਂ ਇਹਦੇ ਵੀ ਮਾਰੂਗਾ ਦੇਖੋ।
ਹਾਂ ਬਹੁਤੀ ਜਹਾਂ ਜੀ, ਸਹੀ ਗੱਲ ਹੈ। ਤੇ ਬਾਈ ਜੀ ਕੱਲੀ ਕੱਲੀ ਬਰੀਕੀ, ਯਾਨੀ ਕੱਲੇ ਕੱਲੇ ਚੀਜ਼ ਦੀ ਦੇਖਦੇ ਹੋ ਵੀ ਕਿਹੜੀ ਕੈਟਾਗਰੀ ਕੀ ਗੱਲਬਾਤ ਆ,
ਬਿਲਕੁਲ, ਇਹ ਸਭ ਕੁਝ ਦੇਖ ਕੇ ਫਿਰ ਫੇਰ ਹੀ ਕਬੂਤਰ ਉੜਦੇ ਆ ਜੀ।
ਪੂਰਾ ਹੀ ਖੁੱਭਣਾ ਪੈਂਦਾ ਬਈ।
ਐਨ ਵਿੱਚ ਨੂੰ ਪੂਰਾ,
ਐ ਨਹੀਂ ਗੱਲ ਹੈਗੀ ਵੀ ਰੱਖ ਲੈ ਤਾਰ ਤੇ ਜੀ ਪਾਣੀ ਪਾਤਾ ਨਾ, ਇਹਦਾ ਸਮਰਪਿਤ ਹੋਣਾ ਪਊ ਇਹਨੂੰ।
ਹਾਂ ਪੂਰਾ ਪੂਰਾ।
ਨਵਾਂ ਯੂਥ ਆ ਜਿਹੜਾ। ਸੋ ਬਿੱਕਰ ਬਾਈ ਜੀ, ਹੋਰ ਕੋਈ ਜ਼ਿੰਦਗੀ ਦੀ ਗੱਲਬਾਤ ਰਹਿ ਗਈ ਹੋਵੇ?
ਜੇ ਤੁਹਾਨੂੰ ਇੱਕ ਗੱਲਬਾਤ ਹੋਰ ਦੱਸਦਾ ਜੀ, ਵਧੀਆ ਖਿਡਾਰੀ ਬਣਨ ਵਾਸਤੇ ਨਾ ਵਧੀਆ ਬੰਦੇ ਦਾ ਸਹਿਯੋਗ ਹੋਣਾ ਬਹੁਤ ਜ਼ਰੂਰੀ ਹੈ ਨਾਲ।
ਜਿਹੋ ਜਿਹਾ ਕੋਕੋ ਉਹੋ ਜਿਹੇ ਬੱਚੇ।
ਬਿਲਕੁਲ। ਹੁਣ ਜੇ ਹੁਣ ਮੈਂ ਆ, ਮੈਂ ਇਕੱਲਾ, ਇਹ ਤਾਂ ਟੀਮ ਵਰਕ ਆ ਇਹ।
ਅੱਛਾ,
ਬਾਹਰੋਂ ਵੀ ਸਾਨੂੰ ਸਹਿਯੋਗ ਆ, ਬਾਹਰੋਂ ਵੀ ਕੈਨੇਡਾ ਤੋਂ ਮੁੰਡਾ ਆਪਣਾ ਲਖਵੀਰ ਹੋ ਗਿਆ ਕੈਨੇਡਾ ਵਾਲਾ, ਦੌਲਤਪੁਰਾ ਪਿੰਡ ਦਾ, ਉਹਦਾ ਵੀ ਬਹੁਤ ਸਹਿਯੋਗ ਹੈ ਲਖਵੀਰ ਦਾ।
ਕਿੱਥੇ ਕਿਹੜਾ ਪਿੰਡ ਹੈ ਜੀ? ਦੌਲਤਪੁਰ।
ਚਲੋ ਹੁਣ ਸੁਣਦਾ ਕੋਈ ਇੰਟਰਵਿਊ ਜਦੋਂ ਦੇਖੂਗਾ ਵੀ, ਧੰਨਵਾਦ ਲਖਵੀਰ ਦਾ ਵੀ ਬਹੁਤ, ਮਤਲਬ ਜਿੱਥੇ ਅੱਜ ਬੈਠਾ ਨਾ ਲਖਵੀਰ ਦਾ ਬਹੁਤ ਯੋਗਦਾਨ ਹੈ ਤੱਕ ਆਉਣ ਵਾਸਤੇ।
ਹਾਂ, ਦੇਖਣੀ ਦੇਖਣੀ ਹੈ ਜੀ।
ਇੱਕ ਮੁੰਡਾ ਸੁੱਖਾ ਕੈਨੇਡਾ, ਇਹ ਇੱਕ ਬੁਰਜ ਕੀ ਮਤਲਬ ਮੁੰਡਾ ਜੀਵਨ ਅੱਜ ਅਠਾਹਠ ਸੌ ਤੇ ਪਾਠ ਪ੍ਰਕਾਸ਼ ਕਰਾਇਆ ਨੇ, ਕਾਲੇ ਠਾਠ ਤੇ ਸੇਵਾ ਕਰਦਾ ਉਹ, ਉਹਦੀ ਡਿਊਟੀ ਲੱਗੀ ਸੀ ਉੱਥੇ, ਉਹਦੇ ਕਰਕੇ ਆ ਨਹੀਂ ਸਕਿਆ।
ਕਿੱਥੇ ਦਾ ਜੀ? ਅੱਛਾ ਜੀ,
ਉਹਦਾ ਭਰਾ ਵਾ ਸੁੱਖਾ, ਉਹ ਵੀ ਸਾਡੀ ਵਧੀਆ ਹੈਲਪ ਕਰਦਾ।
ਅੱਛਾ ਜੀ, ਅੱਛਾ।
ਦਵਾਈਆਂ ਬੂਟੀਆਂ ਨੂੰ ਸਾਨੂੰ ਜੀਤ ਦਵਾਈ ਵਾਲਾ ਭਰਾ ਆਪਣਾ ਪੂਰਾ ਮਾਣ ਆ ਉਹਦੇ ਉੱਪਰ। ਜਿਹੜੀ ਵੀ ਕੋਈ ਮਰਜ਼ੀ ਉਹਨੂੰ ਜੀਤ ਨੂੰ ਉਹਦੀ ਪੈਟ ਸੁਣਦੇ ਆ ਜੀਤ ਦੀ, ਕਦੇ ਜੀਤ ਨੂੰ ਸੁਨੇਹਾ ਦਿੱਤਾ ਵੀ ਜੀਤ ਆਹ ਦਵਾਈ ਚਾਹੀਦੀ ਆ, ਉਹਨੇ ਲੈ ਕੇ ਆਉਣੀ ਆ।
ਹੂੰ।
ਅੱਜ ਤੱਕ ਉਹਨੇ ਕਦੇ ਪੈਸਾ ਵੀ ਨਹੀਂ ਲਿਆ ਸਾਤੋਂ।
ਅੱਛਾ ਜੀਤ, ਬਹੁਤ ਮੈਂ ਮੈਂ ਬਹੁਤ ਬੰਦਿਆਂ ਤੋਂ ਸੁਣਿਆ ਜੀ, ਜਾਣਾ ਸੀ, ਕਹਿੰਦੇ ਵੀ ਦੁਬਈ ਵਾਲਾ ਕੰਮ ਉਹ ਇੱਥੇ ਹੋ ਬਈ ਦੁਬਈ 'ਚ ਹੀਟ ਵੱਧ ਆ, ਗਰਮੀ ਵੱਧ ਆ।
ਹਾਂਜੀ।
ਮੇਰਾ ਬੇਟਾ ਵੀ ਵੈਸੇ ਗਿਆ ਸੀ ਦਸ ਕੁ ਦਿਨ ਲਈ, ਹੁਣ ਤੱਕ ਕੈਨੇਡਾ ਗਿਆ ਵਾ। ਉਹ ਉੱਥੇ ਟੈਂਪਰੇਚਰ ਉਸਤਾਦ ਜੀ ਵੱਧ ਆ, ਵੀ ਉਹ ਕੰਮ ਬਾਈ ਜੀਤ ਦੇ ਤਾਂ ਆ ਰਿਹਾ ਵਾ।
ਨਾ ਨਾ ਨਾ, ਸ਼ੌਕ ਹੀ ਬੜਾ ਜੀ ਬੰਦੇ ਨੂੰ।
ਹਾਂ,
ਕੰਮ ਛੱਡ ਕੇ ਜਿਹਦੇ ਟਰਾਲੇ ਚੱਲਦੇ, ਕੰਮ ਛੱਡ ਕੇ ਕਿਹੜਾ ਆਉਂਦਾ? ਤਾਂ ਏਸੀ ਲੱਗਿਆ ਟਰਾਲਿਆਂ 'ਚ, ਉੱਥੇ ਫਿਰ ਬਾਹਰ ਧੁੱਪੇ ਖਾ ਲੇਬਰ 'ਚ ਕੰਮ ਕਰਨਾ ਉਹਨੇ ਆਉਂਦਾ ਪਾਵਰ 'ਚ।
ਉਹ ਗੱਲ ਪੱਕੀ ਆ, ਸਹੀ ਗੱਲ ਆ ਜੀ। ਅੱਛਾ, ਹੋਰ ਮਿੱਤਰ ਦੋਸਤ ਕੋਈ ਰਹਿ ਗਿਆ ਹੋਵੇ ਜੀ? ਕਈ ਵਾਰ ਫਿਰ ਬਿੱਕਰ ਬਾਈ ਰਹਿ ਜਾਂਦੇ
ਨਹੀਂ, ਮੈਂ ਐਂ ਤਾਂ ਬਹੁਤ ਸਤਿਕਾਰਯੋਗ ਨੇ ਸਾਰੇ, ਕੋਈ ਰਹਿ ਵੀ ਜਾਊਗਾ ਮਾਫੀ ਦੇ ਵਿੱਚ, ਇਹੋ ਜਿਹੀ ਗੱਲ ਨਹੀਂ ਕੋਈ।
ਨਾ ਵੀ ਦੇ ਦੇਗਾ। ਚਲੋ
ਕੋਸ਼ਿਸ਼ ਤਾਂ ਆਪਾਂ ਕਰਦੇ ਹਾਂ ਜੀ, ਤਾਂ ਇਕੱਠ ਇਕੱਠ ਕਰਨ ਮਿਲ ਤਾਂ ਜਿੰਨਾ ਮਰਜ਼ੀ ਕਰ ਲਈਏ।
ਨਹੀਂ ਨਹੀਂ ਕੋਈ ਘੱਟ ਵਾਕਈ।
ਹਾਂ ਜੀ,
ਅੱਜ ਆਪਾਂ ਬੇਬਾਕ ਗੱਲਾਂ, ਸੱਚੀਆਂ ਗੱਲਾਂ, ਕਿਉਂਕਿ ਗੱਲ ਬਿੱਕਰ ਬਾਈ ਦੀਆਂ ਜਿਹੜੀਆਂ ਨੇ ਇੱਕ ਸੌ ਇੱਕ ਪਰਸੈਂਟ ਆ ਵੀ ਕੰਮ ਕਰਦੇ ਆ ਬਾਈ ਜੀ। ਵਾਕਈ ਬੰਦਾ ਕੋਈ ਬੰਦਾ ਆਪਦਾ ਸਭ ਕੁਝ ਵੇਚ ਕੇ ਉਜਾੜ ਕੇ ਤੇ ਉਦੋਂ ਬਾਅਦ ਗਲੀਆਂ 'ਚ ਮੰਗਦਾ ਫਿਰੇ, ਉਹ ਕਹਾਣੀ ਨਹੀਂ। ਬਿੱਕਰ ਬਾਈ ਨੇ ਜਿਹੜੀਆਂ ਗੱਲਾਂ ਕਹੀਆਂ ਨੇ, ਕਿਸੇ ਨੂੰ ਚੰਗੀ, ਕਿਸੇ ਨੂੰ ਵੀ ਆਪਾਂ ਚੰਗੀ ਲਾ ਕੇ ਕੀ ਕਰਾਉਣਾ ਬਾਈ ਜੀ।
ਬਿਲਕੁਲ ਬਿਲਕੁਲ।
ਗੱਲ ਆ ਕੋਈ ਪਠਾਨਕੋਟ ਜਿਹੜਾ ਜਿਹਨੂੰ ਜਾਣਦਾ ਉਹ ਤਾਂ ਜਾਣਦਾ ਹੀ ਆ। ਬਿੱਕਰ ਬਾਈ ਨੂੰ ਮੈਂ ਜਾਣਦਾ ਸੀ, ਮਾਲਵਾ ਟੀਵੀ ਜਾਣਦਾ ਸੀ, ਤੁਹਾਡੇ ਕੋਲੇ ਆ ਗਏ।
ਨਹੀਂ, ਮਹਾਰਾਜ ਦੀ ਕਿਰਪਾ ਨਾਲ ਤਕਰੀਬਨ ਸਾਰੇ ਲੋਕ ਜਾਣਦੇ, ਕਦੇ ਮਾਝੇ ਮਾਲਵੇ ਦੁਆਬੇ ਜਿੱਥੇ ਮਰਜ਼ੀ।
ਨਹੀਂ ਗੱਲ ਕਿਉਂ ਆ ਉਸਤਾਦ ਜੀ, ਜਿਹੜਾ ਜਿਹਨੂੰ ਜਾਣਦਾ ਵਾ ਉਹ ਤਾਂ ਜਾਣਦਾ ਵਾ।
ਹਾਂਜੀ, ਇਹ ਹੁੰਦਾ
ਬਿੱਕਰ ਬਾਈ ਵਧੀਆ ਰੋਟੀ ਖਾਂਦਾ, ਜਵਾਕ ਵਧੀਆ ਪੜ੍ਹਦੇ, ਆਪਦਾ ਕਾਰੋਬਾਰ ਕਰਦਾ ਵਾ, ਸ਼ੌਂਕ ਵੀ ਪੂਰਾ ਕਰਦਾ ਤੇ ਆਪਦੀ ਸਿੱਧੀ ਗੱਲ ਦੱਸਤੀ ਵੀ ਬਾਈ ਜੀ ਮੈਂ ਆਹ ਕੰਮ ਕਰਦਾ, ਮੇਰੇ ਕੋਲੇ ਗਾਹੁਣਾ ਮੇਰੇ ਤੋਂ ਲੈ ਲਓ, ਬਸ ਗੱਲ ਖਤਮ ਆ ਬਿੱਕਰ ਬਾਈ।
ਸਹੀ ਹੈ।
ਐਵੇਂ ਆਪਾਂ ਜੀ ਉਹ ਐ ਇੱਥੇ ਪਰਦੇ 'ਚ ਬਹਿ ਕੇ ਗੱਲਾਂ ਬਾਤਾਂ ਕਰੀ ਜਾਈਏ। ਉਹ ਹੁਣ ਵੀ ਕਈਆਂ ਨੇ ਬੰਦਿਆਂ ਨੇ ਕਹਿਣਾ ਵੀ ਬਿੱਕਰ ਬਾਈ ਨੇ ਜੀ ਮਾਲਵਾ ਟੀਵੀ ਬਹੁਤ ਵੱਡੀ ਹੈ, ਕਿਉਂਕਿ ਤਾਂ ਆਈ ਆ ਟੀਮ ਆ, ਟਰੋਫੀਆਂ ਨਾਲ ਭਰੇ ਪਏ ਆ, ਜਿੱਤਾਂ ਨਾਲ ਗੱਲਾਂ ਭਰੀਆਂ ਪਈਆਂ, ਗੁਣ ਵੀ ਆ ਤੇ ਗਾਹਾਂ ਦੇਣ ਨੂੰ ਵੀ ਤਿਆਰ ਆ ਵੀ ਭਾਈ ਆਓ ਗੱਲ। ਕਿਉਂ ਬਿੱਕਰ ਬਾਈ, ਸਿੱਧੀਆਂ ਗੱਲਾਂ ਨੇ।
ਬਿਲਕੁਲ।
ਹੋਰ ਕੋਈ ਗੱਲਬਾਤ ਬਿੱਕਰ ਬਾਈ ਮੰਨਦੀ ਹੋਵੇ?
ਬਸ ਮਨ ਸੰਤੁਸ਼ਟ ਆ ਜੀ। ਜਿਹੜੀ ਇੱਕ ਇੱਕ ਪਾਰੀ ਜ਼ਰੂਰ ਦੇਖਾਂਗੇ, ਨਵੀਂ ਪਾਰੀ, ਉਹਦੇ ਲਈ ਤਿਆਰ ਆ।
ਨਵੀਂ ਪਾਰੀ
ਉਹ ਚਾਹੁੰਦੇ ਆ ਵੀ ਜਿਹੜੇ ਚਾਹੁਣ ਵਾਲੇ ਆ ਦੁਆਵਾਂ ਯਾਦ ਰੱਖਣ, ਉਹ ਅਸ਼ੀਰਵਾਦ ਸਾਰਿਆਂ ਦਾ ਆਪਣੇ ਸਿਰ ਤੇ।
ਉਹ ਬਣਾਈ ਰੱਖਣ।
ਬਿਲਕੁਲ ਹਾਂ, ਲੋਕ ਲੋਕਾਂ ਨਾਲ ਹੀ ਵੱਡੇ ਆਪਾਂ ਨਹੀਂ।
ਬਹੁਤ ਧੰਨ।
ਇਹ ਇਹ ਮੁੰਡਾ ਨੰਨੂ ਸੇਖੋਂ ਫੁੱਲਾਵਾਲ ਤੋਂ, ਉਹ ਪਰ
ਚਲੋ ਬਾਕੀ ਇਹ ਜਿਹੜਾ ਮੁੰਡਾ ਆ ਬੈਠਾ ਆਪਣਾ ਨੰਨੂ ਵੀਰ ਸੇਖੋ
ਹਾਂਜੀ
ਹਾਂਜੀ।
ਸੇਖੋਂ ਫੁੱਲਾਵਾਲ ਪਿੰਡ ਆ ਜਿਨ੍ਹਾਂ ਦਾ, ਇਹਨਾਂ ਦਾ ਵੀ
ਫੁੱਲਾਂਵਾਲ,
ਹਾਂਜੀ, ਫੁੱਲ।
ਬਹੁਤ ਪਿਆਰਾ ਵਿਚਾਰੇ, ਦੁੱਖ ਦੇ ਸੁੱਖ ਦੇ ਇੱਕ ਹੱਕ ਤੇ ਆਉਂਦੇ ਆ ਭੱਜ ਕੇ।
ਨੰਨੂ ਬਾਈ ਕਬੂਤਰ ਰੱਖੇ,
ਨਹੀਂ, ਹੁਣ ਤਾਂ ਰੱਖੀ ਨਹੀਂ ਵੈਸੇ ਵੈਸੇ ਯਾਰੀ ਦੋਸਤਾਂ ਨਾਲ ਬਹੁਤ ਆ ਆਪਣੀ ਜੀ, ਬਹੁਤ ਟਾਈਮ,
ਪਿਆਰ ਆ ਬਾਈ ਨਾਲ
ਹਾਂਜੀ ਹਾਂਜੀ
ਹਾਂ, ਪਿਆਰ ਹੈ ਜੀ।
ਫੁੱਲਾਂ।
ਹਾਂਜੀ।
ਹੁਣ ਤਾਂ ਅਮੀਰ ਸ਼ਹਿਰ ਆ, ਫੁੱਲਾਂ ਵਾਲ ਕਬੂਤਰ ਰੱਖਣੇ ਸ਼ਹਿਰਾਂ 'ਚ ਵੱਡੀ ਗੱਲ ਹੋ ਗਈ।
ਹਾਂਜੀ,
ਬਾਈ ਨਾਲ ਪਿਆਰ ਆ। ਚਲੋ ਬਾਈ ਉਹਨਾਂ ਨਾਲ ਸਾਰੇ ਮਿੱਤਰਾਂ ਦੋਸਤਾਂ ਦੇ ਨਾਲ ਛੋਟਾ ਵੀਰ ਆਪਣੇ ਇੱਕ ਹੋਰ ਆਇਆ ਹੋਇਆ
ਬਿਲਕੁਲ।
ਮਨਸੂਰਾਂ ਤੋਂ ਜੀ।
ਮਨਸੂਰਾ ਸੁਮਨ,
ਹਾਂਜੀ, ਸੁਮਨ ਮਨਸੂਰਾਂ। ਹਾਂਜੀ ਹਾਂਜੀ, ਭਰਾ ਹੀ ਆ ਮੇਰੇ ਵੱਡਾ ਨੰਨੂ, ਅਸੀਂ ਨਾਲ ਹੀ ਹੁੰਦੇ ਹਾਂ ਇਕੱਠੇ ਹੀ।
ਇਹਨਾਂ ਨੂੰ ਨਾਲ ਹੀ ਹੁੰਦਾ ਜੀ।
ਇਕੱਠੇ ਹੀ ਰਹਿੰਦੇ ਆ। ਚਲੋ ਵਧੀਆ ਗੱਲ, ਬਾਈ ਨਾਲ ਜੁੜੇ ਹੋਏ ਹੋ।
ਹਾਂਜੀ ਹਾਂਜੀ।
ਸੋ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਇਸੇ ਤਰ੍ਹਾਂ ਉੱਚ ਕੋਟੀ ਦੇ ਖਿਡਾਰੀਆਂ ਦੇ ਨਾਲ ਮਾਲਵਾ ਟੀਵੀ ਮੁਲਾਕਾਤਾਂ ਕਰਾ ਰਹੀ ਆ। ਡੇਢ ਦੋ ਘੰਟੇ ਤੁਸੀਂ ਜਦੋਂ ਇਹ ਪ੍ਰੋਗਰਾਮ ਚੱਲਦਾ, ਹਜ਼ਾਰਾਂ ਬੰਦਿਆਂ ਦੀ ਲੱਖਾਂ ਬੰਦਿਆਂ 'ਚ ਸੱਚੀ ਮੁੱਚੀ ਜਿਵੇਂ ਬਾਈ ਨੇ ਅੱਜ ਅਸਲੀ ਗੱਲਾਂ ਕੀਤੀਆਂ ਨਾ, ਅਸਲੀ ਗੱਲਾਂ ਦਾ ਹੀ ਬੰਦੇ ਨੂੰ ਜਦੋਂ ਕੋਈ ਸਮਾਂ ਹੁੰਦਾ ਵਾ ਤੇ ਉਹੀ ਗੱਲਾਂ ਯਾਦ ਰਹਿੰਦੀਆਂ, ਬਾਈ ਵਾਲੀਆਂ ਗੱਲਾਂ। ਤੇ ਥੋੜੀ ਬਹੁਤੀ ਸੇਧ ਵੀ ਦਿੱਤੀ ਆ ਵੀ ਨਵੇਂ ਜਿਹੜਾ ਯੂਥ ਆਉਂਦਾ ਵਾ। ਮਾਲਵਾ ਟੀਵੀ ਦਾ ਉਪਰਾਲਾ, ਬਾਰਾਂ ਹਜ਼ਾਰ ਸੱਤ ਸੌ ਉਨੱਤੀ ਪਿੰਡ ਆ, ਜਿਵੇਂ ਬਾਈ ਨੇ ਦੱਸਿਆ ਵੀ ਬਾਈ ਬਿੱਕਰ ਨੇ ਵੀ ਅੱਸੀ ਪਚਾਸੀ ਬੰਦਿਆਂ ਨੇ ਇੱਥੇ ਕਬੂਤਰ ਰੱਖ ਲਏ, ਕਿਉਂਕਿ ਬੰਦਿਆਂ ਦੇ ਦਿਮਾਗ 'ਚ ਹੋ ਜਾਂਦਾ ਬਈ ਆਈਡਲ ਆ ਬਾਈ ਬਿੱਕਰ ਟਰੈਕਟਰ ਜਿੱਤਦਾ, ਘੋੜੇ ਜਿੱਤਦਾ, ਮੋਟਰਸਾਈਕਲ ਜਿੱਤਦਾ। ਬਾਈ ਬਿੱਕਰ, ਮੋਟਰਸਾਈਕਲ ਆਪਾਂ ਕੁੱਲ ਕਿੰਨੇ ਜਿੱਤ ਲਏ ਹੋਣਗੇ?
ਮੋਟਰਸਾਈਕਲ ਜੀ ਹੈਗੇ ਤਿੰਨ ਚਾਰ ਮੋਟਰਸਾਈਕਲ, ਇੱਕ ਬੁਲਟ ਸਨਮਾਨਿਤ ਕੀਤਾ ਆਪਾਂ ਨੂੰ ਤੇ ਉਹ ਮੁੰਡੇ ਫੌਜੀ ਨੇ ਜੀ।
ਕੀ ਕਿਹਨੇ ਕੀਤਾ ਬੁਲਟ ਜੀ? ਉਹ ਫੌਜੀ ਬਾਈ ਨੇ।
ਹਾਂਜੀ ਹਾਂ।
ਠੀਕ ਹੈ ਜੀ। ਸੋ ਮਾਨ ਸਨਮਾਨ ਉਹੀ ਨਹੀਂ ਮਿਲਦੇ, ਜੇ ਕੋਈ ਬੰਦੇ 'ਚ ਕੋਈ ਗੱਲਬਾਤ ਆ ਤਾਂ ਹੀ। ਕਿਉਂ ਬਾਈ ਜੀ, ਆਮ ਨਹੀਂ ਕੋਈ ਕਿਸੇ ਨੂੰ ਦੇ ਦਿੰਦਾ।
ਹਾਂਜੀ ਹਾਂਜੀ।
ਮਾਸਟਰ ਜੀ ਗੱਲਾਂ ਗਾਉਣਾ ਦੇਖੋ ਕਿੱਡੀ ਵੱਡੀ ਦੁਨੀਆ ਵਾ ਤੇ ਉਹਦੇ 'ਚ ਆਪਣੀ ਪਛਾਣ ਬਣਾਉਣੀ ਵੀ ਵੱਡੀ ਗੱਲ ਆ। ਬਾਈ ਬਿੱਕਰ ਨੇ ਆਪਣੀ ਪਛਾਣ ਬਣਾਈ ਆ ਤੇ ਆਉਣ ਵਾਲੇ ਸਮੇਂ 'ਚ ਨਵੀਂ ਪਾਰੀ ਲਈ ਤਿਆਰ ਆ, ਕਿਉਂਕਿ ਜਿਹੋ ਜਿਹਾ ਬਾਹ ਤੇ ਉਹੋ ਜਿਹਾ ਰਾਹ, ਜਿਹੋ ਜਿਹਾ ਹੁਣ ਨਵੀਂ ਟੀਮ ਆ ਗਈ ਤੇ ਉਹਦੇ 'ਚ ਤਿਆਰੀਆਂ ਸਮੇਂ ਨਾਲ ਬਦਲਣਾ ਪੈਂਦਾ, ਕਿਉਂਕਿ ਸਮਾਂ ਗੇਮ ਆ ਬਦਲਦੀ ਆ।
ਹਾਂਜੀ ਬਿਲਕੁਲ ਜੀ, ਬਿਲਕੁਲ ਬਦਲਣਾ ਪੈਂਦਾ ਜੀ, ਇਹ ਤਾਂ ਗੇਮ ਹਰ ਰੋਜ਼ ਬਦਲਦੀ ਹੈ।
ਤੇ ਇਸੇ ਤਰ੍ਹਾਂ ਅੱਜ ਦੀ ਮੁਲਾਕਾਤ ਕਿਹੋ ਜਿਹੀ ਲੱਗੀ ਕਮੈਂਟ ਬਾਕਸ ਜਾ ਕੇ ਜਰੂਰ ਕਮੈਂਟ ਕਰਿਓ। ਜਿਨ੍ਹਾਂ ਨੇ ਸਾਡਾ ਮਾਲਵਾ ਟੀਵੀ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜਰੂਰ ਕਰਿਓ। ਇਸੇ ਤਰ੍ਹਾਂ ਮਾਲਵਾ ਟੀਵੀ ਉੱਚ ਕੋਟੀ ਦੇ ਖਿਡਾਰੀਆਂ 'ਚ ਜਿਨ੍ਹਾਂ ਨੇ ਪਿਛਲੇ ਵੀਹ ਪੱਚੀ ਤੀਹ ਸਾਲਾਂ ਤੋਂ ਕੰਮ ਕੀਤਾ ਉਹਨਾਂ ਨਾਲ ਮੁਲਾਕਾਤ ਕਰਾ ਰਹੀ ਹੈ ਤੇ ਇਸੇ ਤਰ੍ਹਾਂ ਉੱਚ ਕੋਟੀ ਦੇ ਖਿਡਾਰੀਆਂ ਨਾਲ ਸਾਲ ਦਰ ਸਾਲ ਇਹ ਸਮਾਂ ਚੱਲੀ ਜਾਣਾ, ਬੈਲ ਗੱਡੀਆਂ ਦੇ ਖੇਤਰ 'ਚ, ਘੋੜਿਆਂ ਦੇ ਖੇਤਰ 'ਚ, ਕਬੂਤਰਬਾਜੀ ਦੇ ਖੇਤਰ 'ਚ, ਕਬੱਡੀ ਦੇ ਖੇਤਰ 'ਚ, ਰਾਜਨੀਤਿਕ ਧਾਰਮਿਕ ਸ਼ਖਸੀਅਤਾਂ ਦੇ ਖੇਤਰ 'ਚ ਇਹ ਮੁਲਾਕਾਤਾਂ ਹੁਣ ਸਾਲ ਦਰ ਸਾਲ, ਜਿਵੇਂ ਮਾਲਵਾ ਟੀਵੀ ਨੂੰ ਤੁਸੀਂ ਪਿਆਰ ਦਿੱਤਾ ਵਾ, ਦੇ ਰਹੇ ਹੋ, ਇਸੇ ਤਰ੍ਹਾਂ ਇਹ ਪਿਆਰ ਦਾ ਥੋੜਾ ਜਿਹਾ ਕਰਜ਼ ਮੋੜਦਾ ਰਹੂਗਾ। ਤੇ ਮੇਰੇ ਵੱਲੋਂ ਜਾਣੀ ਤੁਹਾਡਾ ਛੋਟਾ ਵੀਰ ਵਿੱਕੀ ਗਰੇਵਾਲ ਗੁੱਜਰਵਾਲ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡਾ ਕੈਮਰਾਮੈਨ ਸਤਨਾਮ ਜੀ, ਤਰਸੇਮ ਜੀ ਤੇ ਮਾਲਵਾ ਟੀਵੀ ਦੇ ਜਿਹੜੇ ਓਨਰ ਨੇ, ਜਿਨ੍ਹਾਂ ਨੇ ਇਹ ਸਾਰਾ ਉਪਰਾਲਾ ਕੀਤਾ ਹੋਇਆ, ਸਰਦਾਰ ਅੰਮ੍ਰਿਤਪਾਲ ਸਿੰਘ ਜੀ ਗਰੇਵਾਲ, ਉਹ- ਉਹਨਾਂ ਵੱਲੋਂ ਵੀ ਸਾਰੇ ਖਿਡਾਰੀਆਂ ਦਾ ਬਹੁਤ ਬਹੁਤ, ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ। ਫੇਰ ਮਿਲਦੇ ਹਾਂ, ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।